ਵੱਡੀਆਂ ਗੱਡੀਆਂ ਵਾਲੇ ਰੁਕਦੇ ਹੈਗੇ ਆ।
ਹਾਂਜੀ।
ਕੋਈ ਕਿੱਲੋ ਵੀ ਲੱਸੀ ਲੈ ਜਾਂਦਾ, ਕੋਈ ਅੱਧਾ ਕਿੱਲੋ ਵੀ ਲੈ ਜਾਂਦਾ, ਕੋਈ ਦੋ ਗਲਾਸ ਪੀ ਜਾਂਦਾ, ਕੋਈ ਚਾਰ ਪੀ ਜਾਂਦਾ।
ਹਾਂ। ਅੱਛਾ ਜੀ।
ਹਾਂ, ਬਹੁਤ ਜ਼ਿਆਦਾ ਪੰਜਾਬੀ ਬੰਦੇ ਪੀ ਰਹੇ ਆ। ਕੋਈ ਕਿਸਾਨ ਵਿੰਗ ਦੇ ਬੰਦੇ ਆਉਂਦੇ ਨੇ ਜਾਂ ਹੋਰ ਲਾਲੇ ਬਾਣੀਏ ਆਉਂਦੇ ਨੇ, ਹਰ ਤਰ੍ਹਾਂ ਦਾ ਹਰ ਤਰ੍ਹਾਂ ਦਾ ਹੀ ਬੰਦਾ ਆਉਂਦਾ ਨੇ, ਪਰ ਉਹ ਸਾਥ ਦੇ ਰਿਹਾ ਹੈਗਾ।
ਹਾਂਜੀ। ਹੂੰ। ਹਾਂ।
ਚਾਰ ਘੰਟੇ ਦੇ ਵਿੱਚ ਅਸੀਂ ਆਪਣੇ ਬੱਚੇ ਪਾਲੇ, ਬੱਚੇ ਪੜ੍ਹਾਏ ਲਿਖਾਏ ਆ।
ਹਾਂ।
ਬੇਟਾ ਇੰਜੀਨੀਅਰ ਆ, ਬੇਟੇ ਬੇਟੀ ਲੈਕਚਰਰ ਆ ਫਿਜ਼ਿਕਸ ਦੀ।
ਅੱਛਾ, ਬਹੁਤ ਵੱਡੀ ਗੱਲ ਆ ਬਾਈ।
ਹਾਂ, ਇਹੀ ਮੈਨੂੰ ਮਾਣ ਦੀ ਪ੍ਰਾਪਤੀ ਹੈਗੀ ਆ ਕਿ ਮੈਂ ਮਜ਼ਦੂਰੀ ਕਰਕੇ ਬੱਚੇ ਪੜ੍ਹਾਏ।
ਹਾਂ। ਹਾਂਜੀ, ਤੁਸੀਂ ਦੇਖ ਰਹੇ ਹੋ ਗੁਰਮੁਖੀ ਦਾ ਪਹਿਲਾ ਅੱਖਰ ooda, ਤੇ ਅਸੀਂ ਇਸ ਟਾਈਮ ਮੁੱਲਾਪੁਰ ਤੋਂ ਲੁਧਿਆਣੇ ਨੂੰ ਜਾਣ ਵਾਲਾ ਜਿਹੜਾ ਜੀਟੀ ਰੋਡ ਆ ਉਹਦੇ ਉੱਪਰ ਮੌਜੂਦ ਖੜ੍ਹੇ ਹਾਂ। ਤਾਂ ਇਸ ਰੋਡ ਦੇ ਉੱਪਰ ਜਦੋਂ ਅਸੀਂ ਜਾ ਰਹੇ ਸੀ ਤਾਂ ਸਾਡੇ ਰੋਡ ਦੇ ਉੱਪਰ ਸਾਈਡ ਦੇ ਉੱਪਰ ਇੱਕ ਦੁਕਾਨ ਲੱਗੀ ਹੋਈ ਆ ਛੋਟੀ ਜਿਹੀ, ਚਾਟੀ ਦੀ ਲੱਸੀ, ਚਾਟੀ ਦੀ ਲੱਸੀ ਲਿਖਿਆ ਹੋਇਆ। ਤਾਂ ਅਸੀਂ ਉਹਨਾਂ ਦੇ ਨਾਲ ਜ਼ਰੂਰ ਵੀ ਗੱਲਬਾਤ ਵੀ ਕਰਾਂਗੇ ਤੇ ਕਿੰਨਾ ਟਾਈਮ ਹੋ ਗਿਆ ਇੱਥੇ ਲੱਸੀ ਦਾ ਜਿਵੇਂ ਲਾਈ ਹੋਈ ਆ, ਤਾਂ ਕੋਈ ਰੁਕਦਾ ਵੀ ਆ ਤੁਹਾਡੇ ਕੋਲੇ। ਉਪਰਾਲਾ ਵਧੀਆ ਬਾਈ ਦਾ, ਉਪਰਾਲਾ ਮਾੜਾ ਨਹੀਂ ਹੈਗਾ। ਅਸੀਂ ਬਕਾਇਦਾ ਇਹੀ ਗੱਲ ਸਾਰੇ punjab ਕਹਿੰਦਾ ਕਿ ਅਸੀਂ punjab ਦੇ ਵਿੱਚ ਜਿਹੜੇ ਪੰਜਾਬੀ ਲੋਕ ਆ ਸ਼ਰਮ ਕਿਉਂ ਮੰਨਦੇ ਆ, ਜਿਹੜੇ ਲੋਕ ਸ਼ਰਮ ਨਹੀਂ ਮੰਨਦੇ ਅਸੀਂ ਉਹਨਾਂ ਦਾ ਕਿੰਨਾ ਕੁ ਸਾਥ ਦਿੰਦੇ ਆ, ਇਹ ਬਾਈ ਦੇ ਨਾਲ ਗੱਲਬਾਤ ਕਰਕੇ ਪਤਾ ਲੱਗੂਗਾ। ਤਾਂ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹ ਲਾ ਕੇ ਬੈਠੇ ਨੇ ਰੇਹੜੀਆਂ, ਉਹ ਅੱਗੇ ਵੀ ਤੁਹਾਨੂੰ ਵੀਡੀਓ ਅਸੀਂ ਦਿਖਾ ਚੁੱਕੇ ਆ। ਤਾਂ ਉਹਦੇ ਵਿੱਚ ਉਹਨਾਂ ਕੋਲੇ ਤਾਂ ਹੁੱਬ ਹੁੱਬ ਕੇ ਭੱਜ ਭੱਜ ਕੇ ਤੁਸੀਂ ਛਾਲਾਂ ਮਾਰ ਕੇ ਜਾਂਦੇ ਹੋ। ਜਦੋਂ ਆਪਣੇ ਪੰਜਾਬੀ ਕੋਈ ਛੋਟਾ ਮੋਟਾ, ਚਾਹੇ ਦੇਖੋ ਚਾਟੀ ਦੀ ਲੱਸੀ ਆ, ਕੋਈ ਗੱਲ ਮਾੜੀ ਤਾਂ ਹੈ ਨਹੀਂ ਗੀ, ਲੱਸੀ ਤਾਂ ਅੱਜ punjab ਦੀ ਧਰਤੀ 'ਤੇ ਮਿਲਦੀ ਨਹੀਂ ਹੈਗੀ। ਤਾਂ ਫਿਰ ਜੇ ਕੋਈ ਇੱਦਾਂ ਦਾ ਉਪਰਾਲਾ ਕਰਦੇ ਨੇ, ਲੱਸੀ ਤਿਆਰ ਕਰਕੇ ਰੋਡ ਦੇ ਉੱਪਰ ਆਪਣੀ ਸਟਾਲ ਲਾ ਕੇ ਬਹਿੰਦੇ ਨੇ, ਤਾਂ ਤੁਸੀਂ ਉਹਨਾਂ ਦਾ ਸਾਥ ਕਿਉਂ ਨਹੀਂ ਦਿੰਦੇ, ਕਿਉਂ ਨਹੀਂ ਰੋਕਦੇ ਹੈਗੇ? ਸਾਰੀਆਂ ਗੱਲਾਂ ਕਰਦੇ ਹਾਂ ਬਾਈ ਜੀ ਨਾਲ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਹੋ ਜੀ?
ਹਾਂਜੀ, ਸਭ ਠੀਕ ਹੈ ਜੀ।
ਅਸੀਂ ਜਾਂਦੇ ਸੀ ਬਾਈ ਜੀ ਰੋਡ ਤੋਂ ਦੀ, ਆਹ ਤੁਹਾਡਾ ਲੱਗੀ ਆ ਸਟਾਲ ਛੋਟੀ ਜਿਹੀ, ਤਾਂ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ?
ਹਾਂਜੀ ਹਾਂਜੀ, ਮੈਨੂੰ ਛੇ ਮਹੀਨੇ ਹੋ ਗਏ ਜੀ।
ਛੇ ਮਹੀਨੇ ਹੋ ਗਏ ਜੀ।
ਹਾਂਜੀ,
ਹਾਂ, ਪਹਿਲਾਂ ਕੀ ਕਰਦੇ ਸੀ ਬਾਈ ਜੀ?
ਪਹਿਲਾਂ ਮੈਂ ਸਰਵਿਸ ਕਰਦਾ ਗਾ ਸਿਕਿਉਰਿਟੀ ਗਾਰਡ ਦੀ, ਇਸ ਟਾਈਮ ਵੀ ਕਰ ਰਿਹਾ ਹੈਗਾ ਨਾਈਟ ਸਰਵਿਸ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਹਾਂ, ਜਿਵੇਂ ਛੇ ਮਹੀਨਿਆਂ ਤੋਂ ਤੁਸੀਂ ਇੱਥੇ ਆਹ ਸਟਾਲ ਲਾਈ ਆ ਆਪਦੀ, ਕੋਈ ਹੁੰਗਾਰਾ ਮਿਲਦਾ ਪੰਜਾਬੀਆਂ ਵੱਲੋਂ ਕਿ ਨਹੀਂ?
ਹੰਗਾਰਾ ਮਿਲਦਾ ਪੰਜਾਬੀਆਂ ਤੋਂ, ਪਰ ਓਨਾ ਹੰਗਾਰਾ ਨਹੀਂ ਮਿਲਦਾ ਜਿੰਨਾ ਮਿਲਣਾ ਚਾਹੀਦਾ ਹੈਗਾ।
ਹਾਂਜੀ। ਅੱਛਾ ਜੀ, ਉਹ ਕਿਵੇਂ?
ਹਾਂ, ਉਹ ਇਸ ਕਾਰਨ ਹੈਗਾ ਵੀ ਮਤਲਬ ਜ਼ਿਆਦਾ ਕੁਛ ਰੋਕ ਲੋਕ ਘੱਟ ਰੁਕਦੇ ਹੈਗੇ ਨੇ।
ਹਾਂ
ਜਿਨ੍ਹਾਂ ਨੂੰ ਲੱਸੀ ਪੀਣ ਦਾ ਸ਼ੌਂਕ ਹੈਗਾ, ਉਹ ਲੱਸੀ ਪੀਂਦੇ ਆ ਲਗਾਤਾਰ, ਉਹਨਾਂ ਨੂੰ ਕੋਈ ਸਰਦੀ ਗਰਮੀ ਨਾਲ ਕੋਈ ਫਰਕ ਨਹੀਂ ਹੈਗਾ।
ਹਾਂ ਅੱਛਾ, ਉਹ ਰੁਕਣਾ ਹੀ ਰੁਕਣਾ ਉਹਨਾਂ ਨੇ।
ਉਹ ਰੁਕਣਾ ਹੀ ਰੁਕਣਾ ਜੀ, ਵੱਡੀਆਂ ਗੱਡੀਆਂ ਵਾਲੇ ਰੁਕਦੇ ਹੈਗੇ ਆ।
ਹਾਂਜੀ।
ਕੋਈ ਕਿੱਲੋ ਵੀ ਲੱਸੀ ਲੈ ਜਾਂਦਾ, ਕੋਈ ਅੱਧਾ ਕਿੱਲੋ ਵੀ ਲੈ ਜਾਂਦਾ, ਕੋਈ ਦੋ ਗਲਾਸ ਪੀ ਜਾਂਦਾ, ਕੋਈ ਚਾਰ ਪੀ ਜਾਂਦਾ।
ਹਾਂ ਹਾਂ ਅੱਛਾ ਜੀ।
ਹਾਂ, ਬਹੁਤ ਜ਼ਿਆਦਾ ਪੰਜਾਬੀ ਬੰਦੇ ਪੀ ਰਹੇ ਆ, ਹਿੰਦੂ ਭਾਈ ਵੀਰ ਵੀ ਸਾਰੇ ਪੀ ਰਹੇ ਆ, ਕੋਈ ਐਸੀ ਗੱਲ ਨਹੀਂ ਹੈਗੀ।
ਹਾਂ, ਜਾਣੀ ਜਿਵੇਂ ਠੀਕ ਹੈ ਜੀ।
ਹਾਂਜੀ,
ਆ ਜਿਵੇਂ ਤੁਸੀਂ ਸਟਾਲ ਲਾਈ ਆ, ਫਿਰ ਇਹਦਾ ਕੋਈ ਦੁੱਖ ਨਹੀਂ ਹੈਗਾ ਜਾਣੀ ਦੀ? ਇਹ ਤਾਂ ਨਹੀਂ, ਸਾਨੂੰ ਤਾਂ ਐਂ ਲੱਗਿਆ ਜਿਵੇਂ ਤੁਸੀਂ ਬੈਠੇ ਸੀਗੇ, ਜਿਵੇਂ ਕੋਈ ਤੁਹਾਡੇ ਕੋਲ ਹੀ ਰੁਕਦਾ ਹੀ ਨਹੀਂ ਹੁੰਦਾ।
ਨਹੀਂ ਰੁਕਦੇ ਹੈਗੇ ਆ, ਗੱਡੀਆਂ ਵਾਲੇ ਬੰਦੇ ਰੁਕਦੇ ਹੈਗੇ ਆ।
ਹਾਂਜੀ, ਠੀਕ ਹੈ ਜੀ।
ਦੋ ਦੋ ਗਲਾਸ, ਚਾਰ ਚਾਰ ਗਲਾਸ ਪੀ ਜਾਂਦੇ ਆ, ਕਿੱਲੋ ਕਿੱਲੋ, ਦੋ ਦੋ ਕਿੱਲੋ ਲੈ ਜਾਂਦੇ ਆ।
ਹਾਂ, ਜਿਵੇਂ ਨਾ ਕੋਈ ਐਂ ਆਪਣੇ ਹੁਣ ਆਹ ਮੋਟਰਸਾਈਕਲਾਂ ਦੇ ਕੋਲ ਦੀ ਤੁਹਾਡੇ ਲੰਘ ਰਹੇ ਨੇ, ਲੰਘ ਕੇ ਕੋਈ ਹੌਸਲਾ ਨਹੀਂ ਵਧਾਉਂਦਾ?
ਹਾਂਜੀ, ਨਹੀਂ, ਹੌਸਲਾ ਵਧਾਉਣ ਵਾਲਾ ਅੱਜ ਕੱਲ੍ਹ ਕੋਈ ਨਹੀਂ ਆਇਆ ਜੀ।
ਅੱਛਾ ਜੀ।
ਹਾਂਜੀ, ਅਸੀਂ ਆਪਣੇ ਦਮ ਦੇ ਉੱਤੇ ਕੰਮ ਕਰ ਰਹੇ ਹੈਗੇ ਆ, ਆਪਣੀ ਮਿਹਨਤ ਕਰਦੇ ਹਾਂ ਦਿਨ ਰਾਤ, ਆਪਣੇ ਬੱਚੇ ਪਾਲ ਰਹੇ ਹਾਂ।
ਹਾਂ, ਠੀਕ ਹੈ ਜੀ। ਜਿਵੇਂ ਅਸੀਂ ਰੁਕੇ ਹਾਂ ਤੁਹਾਡੇ ਕੋਲੇ, ਰੁਕ ਕੇ ਕਿਹਾ ਬਾਈ ਬਹੁਤ ਵਧੀਆ ਟੌਪ ਆਏ, ਕਿਹਾ ਨਹੀਂ ਕਿਸੇ ਨੇ?
ਨਹੀਂ, ਕੁਛ ਬੰਦੇ ਆਉਂਦੇ ਆ ਪੰਜਾਬੀ ਬੰਦੇ, ਉਹ ਹੰਗਾਰਾ ਭਰਦੇ ਹੈਗੇ ਨੇ।
ਅੱਛਾ ਜੀ।
ਹਾਂਜੀ, ਕੋਈ ਕਿਸਾਨ ਵਿੰਗ ਦੇ ਬੰਦੇ ਆਉਂਦੇ ਨੇ ਜਾਂ ਹੋਰ ਲਾਲੇ ਬਾਣੀਏ ਆਉਂਦੇ ਨੇ, ਹਰ ਤਰ੍ਹਾਂ ਦਾ ਹਰ ਤਰ੍ਹਾਂ ਦਾ ਹੀ ਬੰਦਾ ਆਉਂਦਾ ਨੇ, ਪਰ ਉਹ ਸਾਥ ਦੇ ਰਹੇ ਹੈਗੇ ਨੇ।
ਹਾਂ ਹਾਂਜੀ। ਹੂੰ ਹੂੰ ਹਾਂ ਬਾਈ, ਫਿਰ ਦੁੱਖ ਨਹੀਂ ਲੱਗਦਾ ਯਾਰ ਜਦੋਂ ਇੱਕ ਪਾਸੇ ਤਾਂ ਅਸੀਂ ਅੱਜ ਪੂਰਾ ਪੰਜਾਬ ਇਹ ਗੱਲ ਦੇ ਮਗਰ ਪਏ ਹੋਏ ਆ ਵੀ ਪਰਦੇਸੀਆਂ ਤੋਂ ਸਮਾਨ ਨਾ ਖਾਓ, ਆਪਣਿਆਂ ਤੋਂ ਖਾਓ, ਹਨਾ? ਤਾਂ ਤੁਹਾਡੇ ਕੋਲੇ ਜਿਵੇਂ ਕੋਈ ਇਦਾਂ ਦਾ ਫਿਰ ਸਾਹਮਣਾ ਤਾਂ ਨਹੀਂ ਕਰਨਾ ਪੈਂਦਾ ਵੀ ਜਿਵੇਂ ਤੁਹਾਨੂੰ ਲੱਗਦਾ ਵੀ ਇਦਾਂ ਮੇਰੇ ਕੋਲੇ ਗਾਹਕ ਆਉਣੇ ਚਾਹੀਦੇ ਸੀ, ਉਦਾਂ ਨਹੀਂ ਆਉਂਦੇ, ਫਿਰ ਉਦੋਂ ਕੀ ਲੱਗਦਾ?
ਨਹੀਂ, ਇੰਨਾ ਦੁੱਖ ਵੀ ਨਹੀਂ ਹੈਗਾ, ਕਿਉਂਕਿ ਵਧੀਆ ਕਾਰੋਬਾਰ ਚੱਲ ਰਿਹਾ ਹੈਗਾ, ਪੰਜਾਬੀ ਬੰਦੇ ਸਾਥ ਦੇ ਰਹੇ ਹੈਗੇ ਨੇ, ਹੋਰ ਭਾਈ ਵੀਰ ਵੀ ਸਾਥ ਦੇ ਰਹੇ ਹੈਗੇ ਨੇ।
ਹਾਂਜੀ ਹਾਂਜੀ।
ਪਰ ਮੈਂ ਇਹੀ ਕਹਿਣਾ ਚਾਹੁੰਦਾ, ਜਿਹੜੇ ਲੋਕ ਬਾਹਰ ਜਾਂਦੇ ਨੇ, ਬਾਹਰ ਜਾ ਕੇ ਵੀ ਚੌਵੀ ਚੌਵੀ ਘੰਟੇ ਕੰਮ ਕਰਦੇ ਨੇ, ਕਿੰਨੀਆਂ ਸ਼ਿਫਟਾਂ ਲਾਉਂਦੇ ਨੇ।
ਹੂੰ ਹੂੰ ਹੂੰ
ਅਸੀਂ ਵੀ ਇੱਥੇ ਸਤਾਰਾਂ ਅਠਾਰਾਂ ਘੰਟੇ ਕੰਮ ਕਰਦੇ ਹਾਂ।
ਹੂੰ
ਸਤਾਰਾਂ ਅਠਾਰਾਂ ਘੰਟੇ ਦੇ ਵਿੱਚ ਅਸੀਂ ਆਪਣੇ ਬੱਚੇ ਪਾਲੇ, ਬੱਚੇ ਪੜ੍ਹਾਏ ਲਿਖਾਏ ਆ।
ਹਾਂ,
ਬੇਟਾ ਇੰਜੀਨੀਅਰ ਆ, ਬੇਟੇ ਬੇਟੀ ਲੈਕਚਰਰ ਆ ਫਿਜ਼ਿਕਸ ਦੀ।
ਅੱਛਾ, ਬਹੁਤ ਵੱਡੀ ਗੱਲ ਆ ਬਾਈ।
ਹਾਂ, ਇਹੀ ਮੈਨੂੰ ਮਾਣ ਦੀ ਪ੍ਰਾਪਤੀ ਹੈਗੀ ਆ ਕਿ ਮੈਂ ਮਜ਼ਦੂਰੀ ਕਰਕੇ ਬੱਚੇ ਪੜ੍ਹਾਏ।
ਹਾਂ ਹਾਂ, ਬਹੁਤ ਵੱਡੀ ਗੱਲ ਆ। ਸਾਰੇ ਵੀਡੀਓ ਦੇਖਣ ਵਾਲਿਆਂ ਨੂੰ ਦੇਖੋ ਬਾਈ ਦਾ ਹੌਸਲਾ, ਕਹਿੰਦੇ ਮਜ਼ਦੂਰੀ ਕਰਕੇ ਬੱਚੇ ਪੜ੍ਹਾਏ ਨੇ, ਅੱਜ ਉੱਚੀਆਂ ਡਿਗਰੀਆਂ ਲੈ ਕੇ ਹਾਸਲ ਕਰਕੇ ਅੱਜ ਵੀ ਉਹਨਾਂ ਨੂੰ ਫਖਰ ਆ ਵੀ ਜੇ ਉਹਨਾਂ ਨੂੰ ਜਿਹੜੇ ਪੁੱਤ ਤੇ ਧੀ ਆ ਜਿਹੜੇ ਵੱਡੀ ਜੌਬ ਕਰਦੇ ਨੇ, ਤਾਂ ਇਹ ਨਹੀਂ ਵੀ ਮੈਂ ਯਾਰ ਬਹੁਤ ਮਿਹਨਤ ਕਰ ਲਈ ਹੁਣ ਮੈਂ ਵਿਹਲਾ ਬਹਿ ਜਾ, ਫੇਰ ਵੀ ਸਟਾਲ ਲਾ ਕੇ ਰੋਡ ਦੇ ਉੱਪਰ ਬੈਠੇ ਆ।
ਨਾ ਮੇਰੇ ਬੇਟੇ ਵੱਲੋਂ ਕੋਈ ਤਕਲੀਫ ਹੈ, ਨਾ ਬੇਟੀ ਵੱਲੋਂ ਹੈਗੇ ਨੇ, ਮੈਂ ਸੁ- ਸੁਖੀ ਹੈਗਾ।
ਅੱਛਾ ਜੀ। ਐਂ ਤਾਂ ਨਹੀਂ ਕਹਿੰਦੇ ਵੀ ਬਾਪੂ ਜੀ ਹੁਣ ਤਾਂ ਦੇਖੋ ਅਸੀਂ ਐਡੇ ਐਡੇ ਅਹੁਦਿਆਂ ਤੇ ਲੱਗ ਗਏ, ਹੁਣ ਤੁਸੀਂ ਰਹਿਣ ਦਿਓ, ਐਂ ਤਾਂ ਨਹੀਂ ਕਿਤੇ ਵੀ ਸਾਨੂੰ ਸ਼ਰਮ ਲੱਗਦੀ ਆ?
ਨਹੀਂ, ਹਾਲੇ ਬੇਟਾ ਨਹੀਂ ਲੱਗਾ ਹੈਗਾ, ਬੇਟਾ ਸਿਵਲੀਅਨ ਬਣ ਗਿਆ ਹੈਗਾ, ਯੂ ਪੀ ਐਸ ਸੀ ਦੀ ਤਿਆਰੀ ਕਰਦਾ, ਅਤੇ ਬੇਟੀ ਲੱਗ ਗਈ ਹੈ ਲੈਕਚਰਰ।
ਹਾਂ ਹਾਂਜੀ।
ਮੈਨੂੰ ਉਹਨਾਂ ਵੱਲੋਂ ਕੋਈ ਦੁੱਖ ਨਹੀਂ ਹੈਗਾ। ਆਪਣੀ ਲਾਈਫ ਆਪਣੀ ਜੀ ਆਪਣੀ ਲਾਈਫ ਆਪਣੀ ਜੀ ਰਿਹਾ ਹੈਗਾ, ਮੈਂ ਖੁਸ਼ ਹੈਗਾ।
ਜਿਵੇਂ ਨਾ ਤੂੰ ਹਾਂਜੀ, ਜਿਵੇਂ ਨਾ ਤੂੰ ਆ ਬਾਈ ਜੀ ਦਾਖੇ ਦੇ ਨੇੜੇ ਬੈਠੇ ਹੋ ਤੁਸੀਂ ਇੱਥੇ, ਬਾਕੀ ਸਟਾ ਬਾਅਦ ਦੇ ਵਿੱਚ ਅਸੀਂ ਐਡਰੈਸ ਪੂਰਾ ਵੀ ਦੇ ਦਿਆਂਗੇ।
ਹਾਂਜੀ,
ਇੱਥੇ ਤੁਸੀਂ ਬੈਠੇ ਹੋ, ਪਿੰਡ ਕਿਹੜਾ ਤੁਹਾਡਾ?
ਪਿੰਡ ਅਸਲੀ ਮੇਰਾ ਢੁੱਡੀ ਗਿਆ, ਤੀਹ ਸਾਲ ਤੋਂ ਇੱਥੇ ਮੈਂ ਦਾਖੇ ਪਿੰਡ ਦਾ ਆਪਣਾ ਮਕਾਨ ਬਣਾ ਕੇ ਰਹਿ ਰਿਹਾ।
ਹਾਂਜੀ। ਅੱਛਾ, ਦਾਖੇ ਰਹਿਸ ਕਰ ਲਈ ਪੱਕੀ। ਬੱਚੇ ਫਿਰ ਇੱਥੇ ਹੀ ਪੜ੍ਹਾਏ ਸੀ?
ਆਪਣੇ ਪੱਕੇ ਰਹਿ, ਇੱਥੇ ਹੀ ਪੜ੍ਹਾਏ ਬੱਚੇ, ਇੱਥੇ ਹੀ ਪੜ੍ਹਾਏ।
ਠੀਕ ਹੈ ਜੀ। ਪਿੰਡ ਢੁੱਡੀ ਕੇ ਤੇ ਰਹਿਸ ਤੁਸੀਂ ਪੱਕੀ ਇੱਥੇ ਕਰ ਲਈ, ਹਨਾ ਜੀ?
ਜੋ ਜੋ ਲਈ ਆ ਜਗ੍ਹਾ ਵੀ ਆਪਣੀ ਆਪਣੇ ਦਮ 'ਤੇ ਲਈ ਹੈ, ਕਿਸੇ ਤੋਂ ਪੈਸਾ ਨਹੀਂ ਲਿਆ।
ਅੱਛਾ, ਇੱਥੇ ਹੀ। ਤੁਸੀਂ ਕਾਹਦਾ ਕੰਮ ਕਰਦੇ ਸੀ ਪਹਿਲਾਂ?
ਮੈਂ ਕੰਮ ਸਾਰੇ ਕੀਤੇ, ਮੈਡੀਕਲ ਲਾਈਨ ਦੇ ਵਿੱਚ ਵੀ ਕਰਦਾ ਰਿਹਾ ਹੈਗਾ।
ਹਾਂਜੀ।
ਮਤਲਬ ਮੇਰੇ ਕੋਲ ਕੋਈ ਡਿਗਰੀ ਨਹੀਂ ਹੈਗੀ, ਜਿੱਦਾਂ ਦਾ ਵੀ ਕੰਮ ਮਿਲ ਗਿਆ ਕਰਦੇ ਰਹੇ ਹੈਗੇ।
ਹਾਂ, ਕਰ ਲੈਂਦੇ ਸੀਗੇ।
ਸਿਕਿਉਰਿਟੀ ਗਾਰਡ ਦੇ ਵਿੱਚ, ਆਮ ਬਿਲਿੰਗ ਡਿਲੀਵਰੀ ਦੇ ਵਿੱਚ ਰਿਹਾ ਹੈਗਾ।
ਅੱਛਾ ਜੀ, ਸਿਕਿਉਰਿਟੀ ਦਾ ਕੰਮ ਵੀ ਕਰਦੇ ਰਹੇ।
ਆਈਡੀਆ ਦੀ ਬਿਲਿੰਗ ਡਿਲੀਵਰੀ, ਏਅਰਟੈਲ ਦੀ, ਵੋਡਾਫੋਨ ਦੀ, ਉਹਦੇ ਵਿੱਚ ਕੰਮ ਕੀਤਾ ਵੀਹ ਸਾਲ।
ਹਾਂਜੀ। ਹੁਣ ਤੁਹਾਡੀ ਵੀਡੀਓ ਰਾਹੀਂ ਜਿਹੜੇ ਸਾਡੇ ਦੇਖਣ ਵਾਲੇ ਆ, ਜਿਹੜੇ ਜਿਹੜੇ ਕਹਿੰਦੇ ਆ ਵੀ ਸਾਨੂੰ ਤਾਂ ਕੰਮ ਹੀ ਨਹੀਂ ਮਿਲਦਾ, ਹੁਣ ਕਰੀਏ ਕੀ, ਕਿੱਧਰ ਨੂੰ ਜਾਈਏ, ਉਹਨਾਂ ਨੂੰ ਜ਼ਰੂਰ ਆਪਣਾ ਕੋਈ ਮੈਸੇਜ।
ਕੰਮ ਇਹ ਹੈ ਜੀ, ਕੋਈ ਨਾ ਕੋਈ ਆਪਣਾ ਸੋਰਸ ਦੇਖਣਾ ਪੈਂਦਾ ਹੈਗਾ।
ਹਾਂ।
ਤੁਸੀਂ ਕਿਹੜੇ ਕਿਹੜੇ ਕੰਮ ਦੇ ਵਿੱਚ ਤੁਹਾਡੀ ਰੁਚੀ ਹੈ, ਤੁਸੀਂ ਕੀ ਸੇਵਾ ਕਰਨੀ ਚਾਹੁੰਦੇ ਹੋ ਲੋਕਾਂ ਦੀ, ਪੈਸਾ ਵੀ ਕਮਾਉਣਾ, ਆਪਣਾ ਸੇਵਾ ਕਰਕੇ ਆਪਣਾ ਪਰਿਵਾਰ ਵੀ ਪਾਲਣਾ ਹੈਗਾ।
ਹੂੰ।
ਇਹ ਚੀਜ਼ਾਂ ਤੁਹਾਨੂੰ ਮਿਹਨਤ ਦੇਖਣੀਆਂ ਪੈਣਗੀਆਂ। ਸੰਦੇਸ਼ ਸੰਦੇਸ਼ ਮੇਰਾ ਇਹੀ ਹੈ ਕਿ ਸਾਡੇ ਪੰਜਾਬੀਆਂ ਨੂੰ ਡਟ ਕੇ ਕੰਮ ਕਰਨਾ ਚਾਹੀਦਾ।
ਠੀਕ ਹੈ ਜੀ।
ਕਿਸਾਨ ਹੈ, ਮਿਹਨਤ ਮਜ਼ਦੂਰੀ ਕਰਦੇ ਆ ਸਾਰੇ, ਉਹਨੂੰ ਇੱਕ ਦੂਸਰੇ ਦਾ ਡਟ ਕੇ ਸਾਥ ਦਿਓ।
ਇੱਕ ਬਾਈ ਵੀਡੀਓ ਦੇ ਵਿੱਚ ਹੀ ਨਾ ਤੁਸੀਂ ਆਪਣਾ ਪੂਰਾ, ਜਿਹੜੇ ਦੇਖਣ ਵਾਲੇ ਉਹਨਾਂ ਨੂੰ ਆਪਣਾ ਨਾਮ ਦੱਸ ਦਿਓ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਹਾਂ, ਮੇਰਾ ਨਾਮ ਚਮਕੌਰ ਸਿੰਘ ਆ ਜੀ, ਹਾਲ ਦਾ ਵਾਸੀ ਦਾਖਾ ਅਤੇ ਪਿੰਡ ਮੇਰਾ ਜੱਦੀ ਪੁਸ਼ਤੀ ਢੁੱਡੀ ਕੇ ਹੈ।
ਹਾਂਜੀ। ਹਾਂਜੀ। Mobile number?
Mobile number ਸਤਾਨਵੇਂ ਅੱਠ ਸੌ ਅਠਾਰਾਂ ਉੱਨੀ ਦੋ ਸੌ ਸਤਾਹਠ।
ਹਾਂ। ਜੇ ਕਿਸੇ ਨੇ ਲੱਸੀ ਪੀਣੀ ਹੋਵੇ ਤੁਹਾਨੂੰ, ਜੇ ਨਾ ਇੱਥੇ ਕਿਤੇ ਉਹਨਾਂ ਨੂੰ ਸਟਾਲ ਲੱਭਦੀ ਹੋਵੇ, ਫੋਨ ਕਰਕੇ ਆ ਜਾਣਗੇ।
ਹਾਂ, ਫੋਨ ਕਰਕੇ ਆ ਸਕਦੇ।
ਨੰਬਰ ਇੱਕ ਵਾਰੀ ਫੇਰ ਦੱਸ ਦਿਓ ਬਾਈ।
ਸਤਾਨਵੇਂ ਅੱਠ ਸੌ ਅਠਾਰਾਂ ਉੱਨੀ ਦੋ ਸੌ ਸਤਾਹਠ।
ਹੂੰ। ਠੀਕ ਹੈ ਜੀ, ਬਹੁਤ।
ਕਿਉਂਕਿ ਇੱਕ ਵਾਰ ਪਹਿਲਾਂ ਮੇਰੇ ਕੋਲ ਕਿਸਾਨ ਵਿੰਗ ਦੇ ਬੱਲ ਬੰਦਾ ਆਇਆ ਸੀਗਾ ਇੱਥੋਂ ਦਾ, ਉਹ ਕਹਿੰਦੇ ਤੁਹਾਡੀ ਵੀਡੀਓ ਪਾਉਣੀ ਆ ਗਰੁੱਪ ਦੇ ਵਿੱਚ, ਮੈਨੂੰ ਇੰਨਾ ਕੁ ਯਾਦ ਹੈਗਾ।
ਹਾਂਜੀ। ਠੀਕ ਹੈ ਜੀ।
ਉਹ ਮੋਹੀ ਪਿੰਡ ਤੋਂ ਆ, ਇਹਦਾ ਸਰਕਲ ਵਿੰਗ ਦੇ ਪ੍ਰਧਾਨ ਹੈ ਉਹ।
ਹਾਂ, ਅੱਜ ਤੁਹਾਨੂੰ ਖੁਸ਼ੀ ਹੋਈ, ਅੱਜ ਮੈਂ ਕਿਹਾ ਤੁਹਾਨੂੰ ਖੁਸ਼ੀ ਹੋਈ, ਅਸੀਂ ਇੱਥੋਂ ਦੀ ਲੰਘੇ ਜਾ ਰਹੇ, ਤੁਹਾਡੇ ਕੋਲੇ ਆਪ ਰੁਕ ਗਏ।
ਅੱਜ ਮੈਨੂੰ ਖੁਸ਼ੀ ਇਸ ਚੀਜ਼ ਦੀ ਹੈ ਕਿ ਤੁਸੀਂ ਪੱਤਰਕਾਰ ਹੋਣ ਦੇ ਨਾਤੇ ਮੇਰੀ ਵੀਡੀਓ ਬਣਾਈ ਹੈ, ਲੋਕਾਂ ਦੇ ਵਿੱਚ ਕਰੇਜ਼ ਜਾਵੇਗਾ।
ਹੂੰ। ਹਾਂਜੀ। ਹਾਂ
ਠੀਕ ਹੈ, ਮੈਂ ਲੋਕਾਂ ਦਾ ਅਤੇ ਔਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ।
ਹਾਂ, ਸਾਥੀ ਜਿਹੜੇ ਨਹੀਂ ਜੁੜੇ ਊੜੇ ਚੈਨਲ ਨਾਲ, ਉਹਨਾਂ ਨੂੰ ਵੀ ਕਹਿ ਦਿਓ ਵੀ ਵੱਧ ਤੋਂ ਵੱਧ ਊੜਾ ਚੈਨਲ ਦੇਖਿਆ ਕਰੋ, ਐਦਾਂ ਦੀਆਂ ਸਟੋਰੀਆਂ ਪਾਇਆ ਕਰਾਂਗੇ ਅਸੀਂ।
ਹਾਂ ਹਾਂਜੀ ਹਾਂਜੀ, ਵੱਧ ਤੋਂ ਵੱਧ ਜਿਹੜਾ ਊੜਾ ਚੈਨਲ ਚੱਲਦਾ ਹੈਗਾ ਉਹਨਾਂ ਨਾਲ ਜੁੜੋ ਅਤੇ ਸਾਰਿਆਂ ਦਾ ਸਾਥ ਦਿਓ।
ਹਾਂ
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਆ, ਬਹੁਤ ਧੰਨਵਾਦ ਬਾਈ ਜੀ। ਹਾਂ ਆ, ਤੁਸੀਂ ਦੇਖ ਲਿਆ ਬਾਈ ਨੇ, ਦੇਖੋ ਹੌਸਲੇ ਬੁਲੰਦ ਨੇ, ਲੰਮਾ ਕੰਮਕਾਰ ਕੀਤਾ ਤੇ ਬੱਚਿਆਂ ਨੂੰ ਵਧੀਆ ਪੜ੍ਹਾ ਕੇ ਉਹਨਾਂ ਨੂੰ ਉੱਚੀਆਂ ਡਿਗਰੀਆਂ ਤੇ ਲਵਾਇਆ, ਤੇ ਹੁਣ ਜਿਹੜਾ ਬੇਟਾ ਵਾ ਉਹ ਵੀ ਜਲਦ ਕਹਿੰਦੇ ਵੱਡੇ ਨੌਕਰੀ ਮਿਲ ਜੂਗੀ ਉਹਨਾਂ ਨੂੰ ਵੀ, ਵਧੀਆ ਕੋਰਸ ਕੀਤਾ ਉਹਨਾਂ ਨੇ।
Thank
ਤਾਂ ਬਾਈ ਨੇ ਵੀ ਇਹੀ ਆਖਿਆ ਵਾ ਹੌਸਲੇ ਬੁਲੰਦ ਰੱਖੋ ਤੇ ਕਿੱਤਾ ਕੋਈ ਵੀ ਹੋਵੇ ਵੱਡਾ ਛੋਟਾ ਨਹੀਂ ਹੈਗਾ, ਤਾਂ ਤੁਸੀਂ ਜ਼ਰੂਰ punjab ਦੇ ਵਿੱਚ ਰਹਿ ਕੇ ਆਪਣਾ ਕਿੱਤਾ ਕਾਰੋਬਾਰ ਤੋਰ ਸਕਦੇ ਹੋ, ਤਾਂ ਪਰਮਾਤਮਾ ਜ਼ਰੂਰ ਤੁਹਾਡੀ ਬਾਂਹ ਫੜੂਗਾ, ਤਾਂ ਤੁਸੀਂ ਕਾਮਯਾਬ ਹੋਵੋਗੇ। ਤਾਂ ਜ਼ਰੂਰ ਤੁਹਾਨੂੰ ਜਗ੍ਹਾ ਵੀ ਦੱਸ ਦਿੰਦੇ ਹਾਂ, ਜਗ੍ਹਾ ਨਹੀਂ ਤੁਹਾਡੇ ਨਾਲ ਜ਼ਿਕਰ ਨਹੀਂ ਨਾ ਕੀਤਾ। ਸਾਹਮਣੇ ਉਹ ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ, ਉਹ ਸਾਹਮਣੇ ਦਾਖੇ ਵਾਲਾ ਗੇਟ ਆ, ਸੜਕ ਦੇ ਪਰਲੇ ਪਾਸੇ ਦਾਖੇ ਵਾਲਾ ਗੇਟ ਆ, ਸੜਕ ਦੀ ਦੂਜੀ ਸਾਈਡ ਦੇ ਉੱਤੇ K F C, K F C ਆ ਤੇ ਕੇ ਐਫ ਸੀ ਦੇ ਕੋਲੇ ਬਾਈ ਤੁਹਾਨੂੰ ਆਮ ਹੀ ਪਤਾ ਲੱਗ ਜਾਣਾ। ਮੁੱਲਾਪੁਰ ਦਾਖਾ ਦੇ ਵਿੱਚ ਇਹ ਜਗ੍ਹਾ ਵਾ ਜਿਹੜੀ, ਤਾਂ ਇੱਥੇ ਤੁਸੀਂ ਜਦੋਂ ਦਾਖਾ ਦਾ ਬੱਸ ਸਟੈਂਡ ਆ ਉੱਥੇ ਤੁਸੀਂ ਬਾਈ ਨੂੰ ਜ਼ਰੂਰ ਜਦੋਂ ਵੀ ਕਦੇ ਯਾਰ ਲੰਘਦੇ ਹੋ ਹੌਸਲਾ ਬੁਲੰਦ ਕਰ ਦਿਓ।
ਦਾਖਾ ਦਾ ਬੱਸ ਸਟੈਂਡ ਆ ਜਾਂਦਾ।
ਕਿੱਡੀ ਕੁ ਵੱਡੀ ਗੱਲ ਆ, ਜੇ ਅਸੀਂ ਸਾਥ ਦੇਵਾਂਗੇ ਤਾਂ ਯਾਰ ਸਾਡੇ ਪੰਜਾਬ ਦੇ ਹੋਰ ਵੀ ਨੌਜਵਾਨ ਆ ਜਿਹੜੇ ਪੰਜਾਬ ਦੀ ਧਰਤੀ 'ਤੇ ਰਹਿ ਕੇ ਆਪਣੇ ਕਿੱਤਿਆਂ ਨਾਲ ਜੁੜਨਗੇ। ਤਾਂ ਜ਼ਰੂਰ ਆਪਣੇ ਪੰਜਾਬੀਆਂ ਤੋਂ ਸਮਾਨ ਖਰੀਦੋ ਅਤੇ ਉਹਨਾਂ ਦਾ ਸਾਥ ਦਿਓ। ਤਾਂ ਇੱਥੇ ਹੀ ਆਪਣੀ ਗੱਲ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।